ਪੰਜਾਬ ਦੀ ਖੂਨੀ ਸੜਕ, 40 ਦਿਨਾਂ 'ਚ ਹੋਈਆਂ ਚਾਰ ਮੌਤਾਂ, ਲੋਕ ਆਏ ਸੜਕਾਂ ਤੇ! ਸਰਕਾਰ ਤੇ ਪ੍ਰਸ਼ਾਸਨ ਸੁੱਤਾ ਕੁੰਭਕਰਨ ਦੀ ਨੀਂਦ।
ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ?
ਇਹਦਾ ਕਾਰਨ ਹੈ ਕਿ ਪਿਛਲੇ 40 ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਡਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ 2 ਤਰੀਕ ਨੂੰ, ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਇੱਕ ਮੀਟਿੰਗ ਜ਼ਰੂਰ ਹੋਈ ਹੈ ਪਿਛਲੇ ਦਿਨਾਂ 'ਚ, ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਇੱਕ ਲਾਈਟਾਂ ਲੱਗਣਗੀਆਂ। ਨਾ ਕਿਤੇ ਲਾਈਟ ਲੱਗੀ ਦਿਖ ਰਹੀ ਹੈ, ਨਾ ਕੋਈ ਸਪੀਡ ਬ੍ਰੇਕਰ ਦਿਖ ਰਿਹਾ ਹੈ, ਨਾ ਕੋਈ ਕੰਮ ਹੁੰਦਾ ਦਿਖ ਰਿਹਾ ਹੈ। ਇਦੋਂ ਵੀ ਛੋਟੀ ਗੱਲ, ਮਤਲਬ ਜਿਹੜੇ ਇੱਥੇ ਸੜਕ ਦੇ ਉੱਤੇ ਚਿੱਟੀ ਪੱਟੀ ਹੈ, ਸਰਦੀਆਂ ਅੱਗੇ ਆ ਰਹੀਆਂ ਨੇ, ਚਿੱਟੀ ਪੱਟੀ ਵੀ ਕੋਈ ਨਹੀਂ ਦਿਖ ਰਹੀ। ਆਹ ਬੌੜਾਂ ਗੇਟ, ਇੱਥੇ ਹਰ ਟਾਈਮ ਜਾਨ ਦੀ ਬਣੀ ਰਹਿੰਦੀ ਹੈ ਲੋਕਾਂ ਦੀ, ਤੇ ਨਾ ਕੋਈ ਰਿਫਲੈਕਟਰ ਹੈ। ਅੱਜ ਅਸੀਂ ਨਾਭਾ ਵਾਸੀਆਂ ਨੇ, ਸ਼ਹਿਰ ਵਾਸੀਆਂ ਨੇ, ਇਲਾਕੇ ਦੇ ਲੋਕਾਂ ਨੇ ਰਲ ਕੇ ਕੁਝ 1200-1300 ਰੁਪਏ ਦੇ ਰਿਫਲੈਕਟਰ ਪ੍ਰਾਈਵੇਟ ਆਪ ਖਰੀਦੇ ਨੇ, ਆਪ ਲਿਆ ਕੇ ਇੱਥੇ ਲਾ ਰਹੇ ਹਾਂ ਤੇ ਸਰਕਾਰ ਨੂੰ ਉਹਦਾ ਬਿੱਲ ਵੀ ਭੇਜਾਂਗੇ ਕਿ ਘੱਟੋ ਘੱਟ ਰਿੰਬਰਸ ਕੀਤਾ ਜਾਵੇ ਉਹ ਪੈਸਾ ਤਾਂ। ਤੇ ਬਾਕੀ ਪੂਰੇ ਨਾਭੇ ਦੇ ਏਰੀਏ 'ਚ ਉਹ ਜਿਹੜੇ ਰਿਫਲੈਕਟਰ ਨੇ ਲਾਉਣ ਦਾ ਕੰਮ ਤੇ ਸਪੀਡ ਆ ਜਿਹੜੀ ਵੱਡੀਆਂ ਗੱਡੀਆਂ ਦੀ, ਉਹ ਕੰਟਰੋਲ ਕੀਤੀ ਜਾਵੇ, ਕਿਉਂਕਿ ਇੱਥੇ ਜਿਹੜੇ ਵੱਡੇ ਹੈਵੀ ਟਰੱਕ ਲੰਘ ਰਹੇ ਨੇ, ਉਹਨਾਂ ਦੇ ਲੰਘਣ ਵਾਲੀ ਇਹ ਸੜਕ ਹੀ ਨਹੀਂ ਹੈ। ਇਹਦਾ ਪ੍ਰਬੰਧ ਕੋਈ ਇਸ ਤਰੀਕੇ ਦਾ ਕੀਤਾ ਜਾਵੇ ਤਾਂ ਕਿ ਘੱਟੋ ਘੱਟ ਜੇ ਜਾਨਾਂ ਜਿਹੜੇ ਕੀਮਤੀ ਨੇ, ਉਹ ਲੋਕਾਂ ਦੀਆਂ ਬਚ ਜਾਣ। ਪ੍ਰਸ਼ਾਸਨ ਕੁੰਭ ਕਰਨ ਦੀ ਨੀਂਦ ਸੁੱਤਾ ਪਿਆ ਹੈ। ਬਿਲਕੁਲ ਹੀ ਇਸ ਪ੍ਰਤੀ ਸੰਜੀਦਗੀ ਨਹੀਂ ਦਿਖ ਰਹੀ ਕੋਈ, ਮਤਲਬ ਜਿਵੇਂ ਹੋਣਾ ਚਾਹੀਦਾ ਹੈ। ਇੰਨਾ ਜ਼ਿਆਦਾ ਇੰਨੀਆਂ ਮੌਤਾਂ ਹੋਣ ਦੇ ਬਾਵਜੂਦ ਵੀ, ਇੰਨੀਆਂ ਮੀਟਿੰਗਾਂ ਹੋਣ ਦੇ ਬਾਵਜੂਦ ਵੀ, 1.5 ਸਾਲ ਤੋਂ ਲਗਾਤਾਰ ਲੋਕ ਇਹਦੇ ਤੇ ਸੰਘਰਸ਼ ਕਰ ਰਹੇ ਨੇ। ਕਦੇ ਮੰਗ ਪੱਤਰ ਦੇਣਾ, ਕਦੇ ਪ੍ਰੋਟੈਸਟ ਛੋਟਾ ਸ਼ਾਂਤਮਈ ਤਰੀਕੇ ਨਾਲ ਸੜਕਾਂ ਦੇ ਆਲੇ ਦੁਆਲੇ ਖੜ੍ਹ ਕੇ, ਕਦੇ ਐਸਡੀਐਮ ਸਾਹਿਬ ਨਾਲ ਮੀਟਿੰਗ, ਕਦੇ ਡੀਸੀ ਸਾਹਿਬ ਨਾਲ ਮੀਟਿੰਗ, ਪਰ ਮੀਟਿੰਗਾਂ ਤੋਂ ਮੀਟਿੰਗਾਂ, ਮੀਟਿੰਗਾਂ ਤੋਂ ਮੀਟਿੰਗਾਂ, ਉਹ ਜਿਹੜਾ ਕੰਮ ਹੋਣਾ ਚਾਹੀਦਾ ਅਮਲ 'ਚ, ਉਹ ਕਿਤੇ ਦਿਖ ਨਹੀਂ ਰਿਹਾ।
ਰੋਸ ਪ੍ਰਦਰਸ਼ਨ ਕਰ ਰਹੇ ਹੋ?
ਇਹ ਜਿਹੜਾ ਪਿਛਲੇ 40 ਦਿਨਾਂ ਦੇ ਵਿੱਚ ਇਹ ਚਾਰ ਮੌਤਾਂ ਹੋਈਆਂ ਨੇ, ਤੇ ਜਦੋਂ ਔਰਤਾਂ ਵੀ ਅਸੀਂ ਇੱਥੋਂ ਲੰਘਦੇ ਹਾਂ ਤਾਂ ਆਪਦਾ ਸਿਰ ਤੇ ਕੱਫਣ ਬੰਨ੍ਹ ਕੇ ਹੀ ਲੈ ਕੇ ਆਉਂਦੇ ਹਾਂ ਕਿ ਇਹ ਨਹੀਂ ਪਤਾ ਵੀ ਵਾਪਸ ਜਾਣਾ ਵੀ ਹੈ ਜਾਂ ਨਾ। ਇਹ ਤਾਂ ਖੂਨੀ ਸੜਕ, ਸਰਕੂਲਰ ਰੋਡ ਆ ਜਿਹੜਾ ਹੁਣ ਖੂਨੀ ਰੋਡ ਹੋ ਗਿਆ ਇਹ। ਇਹ ਤੇ ਦਿਨ ਪ੍ਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ, ਇੱਥੇ ਕੋਈ ਕੰਟਰੋਲ ਨਹੀਂ ਹੈਗਾ।
ਕਰਦੇ ਹੋ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਤੇ ਇਹ ਪ੍ਰਸ਼ਾਸਨ ਦੀ ਜੋ ਅਧਿਕਾਰੀਆਂ ਦੀ ਡਿਊਟੀ ਬਣਦੀ ਆ, ਜੋ ਸਰਕੂਲਰ ਰੋਡ ਆ ਉਹ ਤੋਂ ਸੁਰੱਖਿਅਤ ਦੇ ਜਿਹੜੇ ਸਾਧਨ ਨੇ ਉਹ ਵੀ ਹੋਣ, ਇੱਥੇ ਬੱਤੀਆਂ ਵੀ ਹੋਣ, ਚੌਂਕ ਵੀ ਲੱਗਣ ਤੇ ਜਿਹੜੇ ਆਪਣੇ ਬੱਤੀਆਂ ਨੇ ਉਹ ਵੀ ਉੱਥੇ ਜਾਰੀ ਕਰੀਆਂ ਜਾਣ।
ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਖੁਦ ਹੀ ਰਿਫਲੈਕਟਰ ਲਗਾ ਰਹੇ ਹੋ ਤੁਸੀਂ।
ਇਹਨਾਂ ਜੀ ਆਪਣੇ ਸਰਦੀਆਂ ਦੇ ਵਿੱਚ ਕੀ ਹੁੰਦਾ ਹੈ, ਇਹ ਡਿਵਾਈਡਰ ਹੈ ਜਿਹੜੇ, ਇਹ ਲੋਕਲ ਬੰਦੇ ਨੂੰ ਵੀ ਦਿਖਾਈ ਨਹੀਂ ਦਿੰਦੇ, ਬਾਹਰਲੇ ਨੂੰ ਤਾਂ ਬਹੁਤ ਵਾਰੀ ਹੁੰਦਾ ਕਿ ਗੱਡੀਆਂ ਚੜ੍ਹ ਜਾਂਦੀਆਂ ਉਰੇ। ਰਿਫਲੈਕਟਰ ਉਰੇ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਧੁੰਦਾਂ ਤੋਂ ਪਹਿਲਾਂ ਲਗਾ ਦਿੱਤੇ ਜਾਂਦੇ। ਪਹਿਲਾਂ ਵੀ ਅਸੀਂ ਬਹੁਤ ਵਾਰੀ ਇਹਨਾਂ ਨੇ ਹਾੜੇ ਕਢਾ ਕਢਾ ਕੇ ਇੱਕ ਵਾਰੀ ਲਵਾਏ ਸੀ ਪਿਛਲੇ ਸਾਲ ਵੀ, ਪਰ ਬਹੁਤ ਹਾੜੇ ਕਢਾ ਕੇ ਲਵਾਏ ਸੀ। ਤਾਂ ਐਤਕੀ ਲੋਕਾਂ ਨੇ ਇਹ ਸੋਚ ਲਿਆ ਉਰੇ ਕਿ ਆਪਾਂ ਆਪ ਹੀ ਲਗਾ ਦਿਓ, ਵੀ ਜਿੰਨੇ ਨੂੰ ਇਹਨਾਂ ਡਿਪਾਰਟਮੈਂਟ ਤੋਂ ਪਾਸ ਹੋਊਗਾ, ਕੰਮ ਹੋਊਗਾ, ਉਹਨੇ ਨੂੰ ਆਪਾਂ ਆਪ ਹੀ ਲਗਾ ਦਿਓ, ਇਹਦਾ ਬਿੱਲ ਬਣਾ ਕੇ ਸਰਕਾਰ ਨੂੰ ਭੇਜ ਦਿੱਤਾ ਜਾਊਗਾ। ਕੁੱਲ ਇਹਨਾਂ ਨੇ ਕਿਹਾ ਕੁਝ 1500 ਰੁਪਏ ਦਾ ਖਰਚਾ ਆ ਰਿਹਾ ਦੋ ਡਿਵਾਈਡਰਾਂ ਦੇ ਉੱਤੇ, ਤੇ ਉਹ ਸਰਕਾਰ ਨੂੰ ਇਹ ਬੇਨਤੀ ਕੀਤੀ ਜਾਊਗੀ, ਬਿੱਲ ਭੇਜ ਦਿੱਤਾ ਜਾਊਗਾ ਵੀ ਉਹ ਰੀਇੰਬਰਸ ਕੀਤਾ ਜਾਵੇ ਸਾਡਾ, ਲੋਕਾਂ ਨੂੰ ਦੇ ਦਿੱਤਾ ਜਾਵੇ ਵੀ ਅਸੀਂ ਕੰਮ ਤਾਂ ਕਰਵਾਤਾ ਹੈ ਨਾ, ਤਾਂ ਕਿ ਉਰੇ ਲੋਕਾਂ ਦੀਆਂ ਜਾਨਾਂ ਬਚ ਜਾਣ, ਕੋਈ ਡਿਵਾਈਡਰ ਤੇ ਗੱਡੀ ਨਾ ਚੜ੍ਹੇ।
ਫਿਰ ਇਸ ਤਰ੍ਹਾਂ ਕਿੰਨਾ ਕੰਮ ਹੋ ਜਾਏਗਾ ਕਿ ਸਿਸਟਮ ਦੇ ਉੱਤੇ ਸਵਾਲ ਨਹੀਂ ਹੈਗੇ?
ਦੇਖੋ, ਇਹੀ ਹੈ ਕਿ ਚਾਹੀਦਾ ਤਾਂ ਇਹੀ ਸੀਗਾ ਕਿ ਉਹਨਾਂ ਨੂੰ ਟਾਈਮ ਤੋਂ ਪਹਿਲਾਂ ਇਹ ਚੀਜ਼ਾਂ ਦੀ ਤਿਆਰੀ ਕਰਨੀ ਚਾਹੀਦੀ ਸੀ। ਦੇਖੋ, ਹਲੇ ਇਸ ਸੜਕ ਦੇ ਉੱਤੇ ਚਿੱਟੀ ਪੱਟੀ ਵੀ ਬਿਲਕੁਲ ਖਤਮ ਹੋ ਚੁੱਕੀ ਹੈ, ਠੀਕ ਹੈ। ਇਹਨਾਂ ਦਾ ਅੱਗੇ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਹੁਣ ਚਿੱਟੀ ਪੱਟੀ ਦਾ ਵੀ ਕੋਈ ਇੱਕ ਵਾਰੀ ਪ੍ਰੋਜੈਕਟ ਲੈ ਲਈਏ, ਕਿਸੇ ਤੋਂ ਐਸਟੀਮੇਟ ਲੈ ਲਈਏ, ਉਹ ਵੀ ਸਰਕਾਰ ਨੂੰ ਭੇਜਾਂਗੇ। ਜੇ ਡਿਪਾਰਟਮੈਂਟ ਕੋਲੇ ਟਾਈਮ ਨਹੀਂ ਹੈ, ਬਾਈ ਚਾਂਸ ਚਲੋ ਕੰਮ ਜ਼ਿਆਦਾ ਹੁੰਦਾ ਹੈ, ਸਟਾਫ ਕਰੰਚ ਹੈ ਹਰ ਇੱਕ ਡਿਪਾਰਟਮੈਂਟ ਦੇ ਵਿੱਚ, ਹੈ ਨਾ, ਤੇ ਧਿਆਨ ਨਹੀਂ ਹੁੰਦਾ ਕਈ ਵਾਰੀ, ਤਾਂ ਉਹ ਕਹਿੰਦੇ ਕਿ ਆਪਾਂ ਚਿੱਟੀ ਪੱਟੀ ਦਾ ਵੀ ਲੈ ਲਓ, ਤੇ ਫਿਰ ਆਪਾਂ ਚਿੱਟੀ ਪੱਟੀ ਵੀ ਅਗਲੇ ਹਫ਼ਤੇ ਸ਼ੁਰੂ ਕਰਾ ਦਈਏ ਕੰਮ, ਤੇ ਉਹਦਾ ਵੀ ਬਿੱਲ ਸਰਕਾਰ ਨੂੰ ਭੇਜ ਦਿੱਤਾ ਜਾਊਗਾ। ਇੱਥੇ ਐਕਸੀਡੈਂਟ ਤੁਸੀਂ ਦੇਖੋ, ਪਿਛਲੇ 40 ਦਿਨਾਂ 'ਚ 4 ਮੌਤਾਂ ਹੋ ਚੁੱਕੀਆਂ ਨੇ ਇਸ ਸੜਕ ਦੇ ਉੱਤੇ, ਸਰਕੂਲਰ ਰੋਡ ਦੇ ਉੱਤੇ। ਐਡਾ ਵੱਡਾ 2 ਨਵੰਬਰ ਨੂੰ ਕੈਂਡਲ ਮਾਰਚ ਹੋਇਆ ਹੈ, ਹਾਲੇ ਤੱਕ ਇੰਪਰੂਵਮੈਂਟ ਦੇ ਨਾਮ ਤੇ ਕੋਈ ਡਿਵੈਲਪਮੈਂਟ ਨਜ਼ਰ ਨਹੀਂ ਆਈ ਹੈਗੀ। ਸਪੀਡ ਦੇ ਕੰਟਰੋਲ ਵਾਸਤੇ ਜਿਹੜੇ ਪੁਲਿਸ ਨੇ ਇੱਕ ਅੱਧੀ ਵਾਰੀ ਨਾਕਾ ਲਾਇਆ, ਅੱਧਾ ਘੰਟਾ ਫੋਟੋਆਂ ਖਿੱਚੀਆਂ ਆਪਣੀਆਂ ਤੇ ਵੀ ਅਸੀਂ ਨਾਕਾ ਲਾ ਦਿਆ ਜੀ, ਉਸ ਤੋਂ ਬਾਅਦ ਮੁੜ ਕੇ ਕੋਈ ਨਹੀਂ ਆਇਆ ਸਪੀਡ ਕੰਟਰੋਲ ਵਾਸਤੇ ਵੀ। ਇੱਥੇ ਓਵਰ ਸਪੀਡਿੰਗ ਦੀ ਵੀ ਦਿੱਕਤ ਹੈ, ਮਾਈਨਰ ਡਰਾਈਵਿੰਗ ਦੀ ਵੀ ਦਿੱਕਤ ਹੈ, ਡਰਿੰਕ ਐਂਡ ਡਰਾਈਵ ਦੀ ਵੀ ਦਿੱਕਤ ਹੈ, ਪਰ ਤੁਸੀਂ ਇੱਕ ਵੀ ਚਲਾਨ ਨਹੀਂ ਦੇਖੋਗੇ over speeding the, drink and drive the circular road ਦੇ ਉੱਪਰ ਹੋਇਆ ਹੋਵੇ, ਜਦ ਕਿ ਇੰਨੇ ਹਾਦਸੇ ਹੋਏ।
ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਾਰਨ ਹੈ ਜੀ?
ਅੱਜ ਜੀ ਇਹ ਰੋਸ ਪ੍ਰਦਰਸ਼ਨ ਅਸੀਂ ਗਾਂਧੀਅਨ ਵੇ ਦੇ ਨਾਲ ਸੜਕ ਦੇ ਕਿਨਾਰੇ, ਸਰਕੂਲਰ ਰੋਡ ਦੇ ਕਿਨਾਰੇ ਖੜ੍ਹ ਕੇ ਪਲੈਕਾਰਡ ਫੜ ਕੇ ਖੜ੍ਹੇ ਹਾਂ ਤੇ ਅਸੀਂ ਇਹ ਰਿਜ਼ੈਂਟਮੈਂਟ ਸ਼ੋਅ ਕਰ ਰਹੇ ਹਾਂ ਨਾਭਾ ਨਿਵਾਸੀਆਂ ਦੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ, B&R and municipal council ਦੇ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਕਿ ਵੀ ਇਹ ਸੜਕ ਦੇ ਉੱਤੇ ਇਨਕਰੋਚਮੈਂਟਸ ਟੈਂਪਰੇਰੀਲੀ 2 ਦਿਨ ਵਾਸਤੇ ਦੂਰ ਹੋਈਆਂ ਸੀ, ਦੁਬਾਰਾ ਲੱਗ ਗਈਆਂ ਨੇ। ਇਹ ਧੁੰਦਾਂ ਦਾ ਟਾਈਮ ਆ ਗਿਆ, ਕੱਲ੍ਹ ਨੂੰ 1 ਦਸੰਬਰ ਹੋ ਜਾਣਾ, ਫੌਗ ਪੈਣ ਲੱਗ ਜਾਣੀ ਹੈ। ਵਾਈਟ ਪੱਟੀ ਪਹਿਲਾਂ ਉਸ ਤੋਂ ਲੱਗਣੀ ਚਾਹੀਦੀ ਹੈ, ਉਹ ਨਹੀਂ ਲੱਗੀ ਹੋਈ। ਬੌੜਾਂ ਗੇਟ ਜਿਹੜਾ ਡਿਵਾਈਡਰ ਹੈ, ਤੁਸੀਂ ਦੇਖੋਗੇ ਉਹਦੇ ਤੇ ਕੋਈ ਵੀ ਰਿਫਲੈਕਟਰ ਨਹੀਂ ਹੈ। ਹਰ ਰੋਜ਼ ਰਾਤ ਨੂੰ ਜਦੋਂ ਧੁੰਦਾਂ ਪੈਣਗੀਆਂ, ਉੱਥੇ ਕੋਈ ਨਾ ਕੋਈ ਗੱਡੀ ਉਹਦੇ ਤੇ ਚੜੂਗੀ ਔਰ ਕੋਈ ਕੀਮਤੀ ਜਾਨ ਜਾਂ ਫੱਟੜ ਹੋਊਗੀ ਜਾਂ ਸਵਰਗਵਾਸ ਹੋਊਗੀ। ਇਹ ਨੰਬਰ 2 ਦੇ 3 ਦੇ ਉੱਤੇ ਹੈ ਜੀ ਕਿ ਜਿਹੜਾ ਰਿੰਗ ਰੋਡ ਨਾਭੇ ਦੇ ਆਲੇ ਦੁਆਲੇ ਬੜੀ ਟਾਈਮ ਲੱਗੂਗਾ, ਉਸ ਤੋਂ ਪਹਿਲਾਂ ਜਿਹੜੀ ਇਹ ਰੋਡ ਹੈ ਇਹਦੇ ਵਿਚਕਾਰ ਕਿਤੇ ਕਿਤੇ ਦੇਖ ਕੇ ਡਿਵਾਈਡਰ ਬਣਨ, ਬੌੜਾਂ ਗੇਟ, ਰੈਸਟ ਹਾਊਸ, ਕਾਲੇ ਪਹੇ ਤੇ ਖੂਹੀ ਰੋਡ, ਪਾਰਵਤੀ ਦੇ ਖੋਖੇ ਤੇ ਉੱਥੇ ਟ੍ਰੈਫਿਕ ਲਾਈਟਸ ਲੱਗਣੀਆਂ ਚਾਹੀਦੀਆਂ ਨੇ, ਸਪੀਡ ਬ੍ਰੇਕਰ ਲੱਗਣੇ ਚਾਹੀਦੇ ਨੇ ਤੇ ਨੰਬਰ 2 ਤੇ ਟ੍ਰੈਫਿਕ ਪੁਲਿਸ ਹੈ, ਟ੍ਰੈਫਿਕ ਪੁਲਿਸ ਦੀ ਨਫਰੀ ਵਧਾਉਣੀ ਚਾਹੀਦੀ ਹੈ ਤਾਂ ਕਿ ਇਹ ਟ੍ਰੈਫਿਕ ਹੈ, ਦੇਖੋ ਕਿੰਨਾ ਟ੍ਰੈਫਿਕ ਹੈ। ਔਰ ਜਿਹੜੇ ਟ੍ਰੈਫਿਕ ਹੁਣ ਡਰਾਈਵਰ ਜਾ ਵੀ ਰਹੇ ਨੇ ਜੀ, ਆ ਦੇਖੋ ਹੁਣ ਸਾਡਾ ਜੋ ਪਲੇਕਾਰਡ ਦੇਖਦੇ ਨੇ, ਉਹ ਅੰਗੂਠਾ ਚੱਕ ਕੇ ਜਾਂਦੇ ਨੇ। ਪੋਜ਼ਿਟਿਵ ਸਾਈਨ ਹੈ ਕਿ ਉਹਨਾਂ ਨੂੰ ਵੀ ਪਤਾ ਹੈ ਕਿ ਵੀ ਹਾਂ, ਇਹ ਜਿਹੜੇ ਕਿਸੇ ਨਾ ਕਿਸੇ ਨੂੰ ਤਾਂ ਇਹ ਕੰਮ ਕਰਨਾ ਪੈਣਾ, ਕਿਸੇ ਨਾ ਕਿਸੇ ਨੂੰ ਤਾਂ ਰੋਡ ਸਾਈਡ ਦੇ ਉੱਤੇ ਖੜਨਾ ਪੈਣਾ ਪਲੇਕਾਰਡ ਲੈ ਕੇ, ਤਾਂ ਕਿ ਜਿਹੜੀ ਇਹ ਸੁੱਤੀ ਪਈ ਐਡਮਿਨਿਸਟ੍ਰੇਸ਼ਨ ਹੈ ਉਹਨੂੰ ਜਗਾਇਆ ਜਾਵੇ ਕਿ ਵੀ ਲੋਕ ਦੁਖੀ ਨੇ, ਇਹਦਾ ਹੱਲ ਕਰੋ।
ਕੀ ਕਹਿਣਾ ਚਾਹੋਗੇ ਅੱਜ ਦਾ?
ਦੇਖੋ ਜੀ, ਜੋ ਸਰਕੂਲਰ ਰੋਡ ਹੈ, ਇੱਕ ਖੂਨੀ ਰੋਡ ਬਣ ਚੁੱਕੀ ਹੈ, ਪਰ ਦੇਖੋ ਲੋਕਾਂ ਦੀ ਡਿਮਾਂਡ ਹੋਣ ਦੇ ਬਾਵਜੂਦ, ਇੰਨੇ ਸਾਰੇ ਹਾਦਸੇ ਹੋ ਜਾਣ, ਛੋਟੇ ਬੱਚਿਆਂ ਦੀ ਜਾਨ ਜਾਣ ਦੇ ਬਾਵਜੂਦ ਵੀ ਸਾਡਾ ਐਡਮਿਨਿਸਟ੍ਰੇਸ਼ਨ, ਸਾਡੇ ਲੀਡਰ ਸਾਹਿਬਾਨ ਸੋ ਰਹੇ ਨੇ। ਕੀ ਇਹ ਕੀ ਚਾਹੁੰਦੇ ਨੇ ਕਿ ਵੀ ਹੋਰ ਲਾਸ਼ਾਂ ਗਿਰਨ, ਹੋਰ ਮਾਵਾਂ ਦੇ ਪੁੱਤ ਚਲੇ ਜਾਣ? ਬਟ ਇਹ ਸੁੱਤੇ ਪਏ ਨੇ ਜੀ। ਔਰ ਇਹਨਾਂ ਨੂੰ ਜਗਾਉਣ ਲਈ ਅਸੀਂ ਕੈਂਡਲ ਮਾਰਚ ਕੱਢਿਆ ਸੀਗਾ ਕੁਝ ਦਿਨ ਪਹਿਲਾਂ, ਬੜੀ ਕਾਮਯਾਬ ਸੀਗੀ। ਸ਼ਹਿਰ ਦੇ ਸਾਰੇ ਹੀ ਜਿਹੜੇ ਵਰਗ ਦੇ ਲੋਕ ਸੀ ਉੱਥੇ ਆਏ ਸੀਗੇ ਔਰ ਕੁਝ ਉਮੀਦ ਵੀ ਜਾਗੀ ਸੀਗੀ ਕਿ ਜਿਹੜੀ ਹੈ ਸਰਕਾਰ ਜਾਗੇਗੀ ਅਤੇ ਇਸ ਖੂਨੀ ਰੋਡ ਦਾ ਹੱਲ ਕਰੇਗੀ, ਬੱਤੀਆਂ ਲਗਾਉਣਗੇ ਜਾਂ ਕੁਝ ਸਪੀਡ ਟੇਬਲਸ ਲੱਗਣਗੇ। ਬਟ ਕਾਫੀ ਲੰਬਾ ਸਮਾਂ ਹੋਣ ਦੇ ਬਾਵਜੂਦ ਵੀ ਉਸ ਤੋਂ ਬਾਅਦ ਵੀ ਇੱਕ ਮੌਤ ਹੋਈ ਹੈ, ਬੜੀ ਦਰਦਨਾਕ ਮੌਤ ਹੋਈ ਹੈ। ਪਰ ਸਾਡਾ ਐਡਮਿਨਿਸਟ੍ਰੇਸ਼ਨ, ਸਾਡੇ ਜਿੰਨੇ ਵੀ B&R ਹੈ, ਕਾਉਂਸਲ ਹੈ ਜਾਂ ਸਾਡੇ ਸਪੈਸ਼ਲੀ ਲੀਡਰ ਸਾਹਿਬਾਨ ਨੇ, ਉਹ ਸੋ ਰਹੇ ਨੇ। ਆਮ ਨਾਗਰਿਕ ਸੜਕ ਤੇ ਖੜ੍ਹ ਕੇ ਲੋਕਾਂ ਨੂੰ ਦੱਸ ਰਹੇ ਨੇ ਕਿ ਸਾਨੂੰ ਕੀ ਜ਼ਰੂਰਤ ਹੈ, ਐਡਮਿਨਿਸਟ੍ਰੇਸ਼ਨ ਨੂੰ ਦੱਸ ਰਹੇ ਨੇ। ਲੋਕ ਬੜੀ ਖੁਸ਼ੀ ਨਾਲ ਸਾਨੂੰ ਆਸ਼ੀਰਵਾਦ ਦੇ ਕੇ ਜਾ ਰਹੇ ਨੇ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ, ਸੰਵਾਦ ਗਰੁੱਪ ਅੱਛਾ ਕੰਮ ਕਰ ਰਿਹਾ ਹੈ। ਬਟ ਫਿਰ ਮੈਂ ਉਹੀ ਕਹਾਂਗਾ, ਇਸ ਰੋਡ ਨੂੰ ਨਾ ਸੁਧਾਰਨਾ, ਰਿੰਗ ਰੋਡ ਨਾ ਬਣਾਉਣਾ, ਬੱਤੀਆਂ ਨਾ ਲਗਾਉਣਾ, ਇਹ ਲੋਕਾਂ ਦੀ ਲਾਸ਼ਾਂ ਤੇ ਖੇਲਿਆ ਜਾ ਰਿਹਾ ਹੈ ਔਰ ਇਹਦੇ ਲਈ ਸਾਡੇ ਲੀਡਰ ਸਾਹਿਬਾਨ ਪੂਰਨ ਤੌਰ ਤੇ ਜ਼ਿੰਮੇਵਾਰ ਨੇ ਔਰ ਇਹਨਾਂ ਦੇ ਨਤੀਜਾ ਜਿਹੜਾ ਹੈਗਾ ਉਹ ਸਮੇਂ-ਸਮੇਂ ਤੇ ਉਹਨਾਂ ਨੂੰ ਭੁਗਤਣਾ ਪਵੇਗਾ, ਕਿਉਂਕਿ ਲੋਕ ਭੁਗਤ ਰਹੇ ਨੇ, ਉਹ ਸਿਰਫ ਵੋਟ ਬਣ ਕੇ ਰਹਿ ਗਏ ਨੇ ਜਾਂ ਇੱਕ ਲਾਸ਼ਾਂ ਬਣ ਕੇ ਰਹਿ ਗਏ ਨੇ। ਬਸ ਇਹੀ ਉਮੀਦ ਹੈ ਕਿ ਐਡਮਿਨਿਸਟ੍ਰੇਸ਼ਨ ਤੋਂ ਹੁਣ ਉਮੀਦ ਰਹਿੰਦੀ ਹੈ ਕਿ ਜਲਦੀ ਉਹ ਲਾਈਟਾਂ ਲਗਾਉਣਗੇ, ਸਪੀਡ ਬ੍ਰੇਕਰਸ ਲਗਾਉਣਗੇ ਜਾਂ ਜੋ ਵੀ ਇੰਤਜ਼ਾਮ ਨੇ, ਵਾਈਟ ਪੱਟੀ ਲਗਾਉਣਾ, ਰਿਫਲੈਕਟਰ। ਅਸੀਂ ਰਿਫਲੈਕਟਰ ਖੁਦ ਲਗਾ ਰਹੇ ਹਾਂ ਜੀ ਔਰ ਇਹਦਾ ਬਿੱਲ ਹੈ ਜਿਹੜਾ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਭੇਜਾਂਗੇ, ਕਿਉਂਕਿ ਉਹਨਾਂ ਦੇ ਪੱਲੇ ਕੁਝ ਨਹੀਂ ਹੈਗਾ ਕਿ ਇੱਕ ਉਹ ਰਿਫਲੈਕਟਰ ਤੱਕ ਨਹੀਂ ਲਗਾ ਸਕਦੇ। ਅਗਰ ਟੁੱਟ ਗਏ ਨੇ ਤਾਂ ਦੁਬਾਰਾ ਤੋਂ ਲਗਾ ਦਿਓ। ਰਿਫਲੈਕਟਰ ਨਾ ਲਗਾਉਣਾ ਮਤਲਬ ਇਹ ਇੱਕ ਬੜੀ ਨੌਨਸੈਂਸ ਗੱਲ ਹੈ ਔਰ ਜਿਹੜਾ ਹੈਗਾ ਫੋਗ ਦੇ ਵਿੱਚ ਜਾਂ ਰਾਤ ਨੂੰ ਬੜੇ ਨੁਕਸਾਨ ਹੁੰਦੇ ਨੇ। ਤਾਂ ਅਸੀਂ ਉਹ ਐਡਮਿਨਿਸਟ੍ਰੇਸ਼ਨ ਨੂੰ ਬਹੁਤ ਜਲਦੀ ਉਹਦਾ ਬਿੱਲ ਭੇਜ ਰਹੇ ਹਾਂ ਔਰ ਅਸੀਂ ਉਹ ਬਿੱਲ ਦੀ ਜਿਹੜੀ ਅਦਾਇਗੀ ਐਡਮਿਨਿਸਟ੍ਰੇਸ਼ਨ ਤੋਂ ਲਵਾਂਗੇ ਜੀ, ਲਵਾਂਗੇ, ਕਿਉਂਕਿ ਅਸੀਂ ਪੇ ਕਰਦੇ ਹਾਂ ਜੀ।